ਹਾਂਜੀ ਦਰਸ਼ਕੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਿਊ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਦਿਖ ਹੀ ਰਿਹਾ ਹੋਊਗਾ ਆਪਾਂ ਤਲਵੰਡੀ ਸਾਬੋ, ਜੋ ਕਿ ਟਰੈਕਟਰਾਂ ਦੀ ਮੰਡੀ ਲੱਗਦੀ ਆ ਆਏ ਬੁੱਧਵਾਰ ਨੂੰ, ਤੇ ਆਪਾਂ ਅੱਜ ਪਹੁੰਚੇ ਹੋਏ ਹਾਂ ਇੱਥੇ। ਆਪਣੇ ਨਾਲ ਬਾਈ ਅਹ ਜਸਵੀਰ ਸਿੰਘ ਹੈ ਤੇ ਅੱਜ ਇਹ ਦਿਖਾਉਣਗੇ ਆਪਾਂ ਨੂੰ ਅਹ ਸ਼ਾਨਦਾਰ ਟਰੈਕਟਰ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ ਤੇ ਤੁਹਾਨੂੰ ਹਰੇਕ ਟਰੈਕਟਰ ਬਾਰੇ ਵਿਸਤਾਰ ਨਾਲ ਬਾਈ ਦੱਸੂਗਾ ਤੇ ਆਪਾਂ ਸੁਣਨ ਵਾਲੇ ਆ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਹਾਂਜੀ, ਵਧੀਆ ਜੀ। ਤੇ ਬਾਈ ਆਹ ਗੱਲ ਕਰੀਏ ਅੱਠ ਸੌ ਪਚਵੰਜਾ ਦੀ, ਤੇ ਇਹ ਕਿੰਨੇ ਮਾਡਲ ਹੈ ਤੇ ਕੀ ਕੀਮਤ ਹੈ ਤੇ ਕਿੱਥੋਂ ਦਾ ਨੰਬਰ ਹੈ?
ਹਰਿਆਣਾ ਨੰਬਰ ਹੈ ਬਾਈ, ਦੋ ਹਜ਼ਾਰ ਨੌਂ ਮਾਡਲ ਹੈ ਟਰੈਕਟਰ, ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਕੀਮਤ ਹੈ।
ਹਾਂਜੀ ਹਾਂਜੀ।
ਅਗਲੇ ਟਾਇਰ ਹੈਗੇ ਇਹਦੇ ਅੱਸੀ ਪਚਾਸੀ ਪੈਸੇ, ਪਿਛਲੇ ਹੈਗੇ ਆ ਸੱਤਰ ਪਚੱਤਰ ਪੈਸੇ।
ਹਾਂਜੀ। ਹਾਂਜੀ।
ਠੀਕ ਹੈ, ਵੱਧ ਹੋਣਗੇ ਟਾਇਰ, ਘੱਟ ਨਹੀਂ ਹੋਣਗੇ ਜਦੋਂ ਬੰਦਾ ਆਊਗਾ।
ਹਾਂਜੀ।
ਠੀਕ ਹੈ, ਟਰੈਕਟਰ ਇੱਥੋਂ ਤੋਂ ਲੈ ਕੇ ਪਿੱਛੋਂ ਤੱਕ ਸਾਰਾ ਟਰੈਕਟਰ ਜੈਨੂਅਨ ਪੂਰਾ ਸੋਹਣਾ ਟਰੈਕਟਰ ਪਿਆ, ਜਿੰਨਾ ਆਖਦੇ ਉਨਾ ਸੋਹਣਾ ਟਰੈਕਟਰ ਹੈ।
ਹਾਂਜੀ। ਹਾਂਜੀ। ਬਾਕੀ ਤੁਸੀਂ ਦੇਖ ਹੀ ਹਾਂਜੀ, ਬਾਕੀ ਤੁਸੀਂ ਦੇਖ ਹੀ ਸਕਦੇ ਹੋ ਨਾ, ਟਾਇਰ ਵਗੈਰਾ ਬਿਲਕੁਲ ਓਕੇ ਦੀ ਰਿਪੋਰਟ ਆ ਨਾ, ਕੋਈ ਸੱਤਰ ਪਰਸੈਂਟ ਟਾਇਰ ਹੈਗੇ ਆ ਨਾ ਬਾਈ, ਹੁੱਡ ਲੱਗੇ ਆ।
ਛਤਰੀ ਹੁੱਡ ਵਾਲੀ ਲੱਗੀ ਹੈ। ਹਾਂ,
ਤੇ ਅੱਗੇ ਆ ਜਾਂਦਾ ਜੀ ਆਪਣਾ ਇੰਡੋ ਫਾਰਮ ਹਨਾ ਬਾਈ ਜੀ, ਤੇ ਇਹਦੀ ਬਈ ਕੀ ਕੀਮਤ ਹੈ ਤੇ ਕਿੰਨੇ ਮਾਡਲ ਆ ਜੀ?
ਇੰਡੋ ਫਾਰਮ ਇਹ ਦੋ ਹਜ਼ਾਰ ਬਾਈ ਮਾਡਲ ਹੈ ਬਾਈ।
ਹਾਂਜੀ।
ਠੀਕ ਹੈ, ਇਹਦੀ ਕੀਮਤ ਹੈਗੀ ਹੈ ਚਾਰ ਲੱਖ ਤੇ ਚਾਲੀ ਹਜ਼ਾਰ, ਆ ਦੇਣਾ ਚਾਰ ਪੱਚੀ ਦਾ।
ਹਾਂਜੀ, ਠੀਕ ਹੈ ਜੀ।
ਨਾਲ ਦੇ ਟਾਇਰ ਪਏ ਨੇ ਤੇ ਪੂਰਾ ਸੋਹਣਾ ਟਰੈਕਟਰ, ਨੌ ਸੌ ਘੰਟਾ ਹੀ ਚੱਲਿਆ ਕੁੱਲ।
ਹਾਂਜੀ, ਨੌ ਸੌ ਘੰਟਾ ਜੀ ਕੁੱਲ ਚੱਲਿਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ।
ਹਾਂ, ਜੇ ਆਹ ਲੋਨ ਆਪਾਂ ਜਿਹੜੇ ਦਸ ਤੋਂ ਉੱਤੇ ਉੱਤੇ ਵਾਲੇ ਹੁੰਦੇ ਆ ਬਾਈ, ਉਹਨਾਂ ਤੇ ਲੋਨ ਵੀ ਕਰਾ ਦਿੰਨੇ ਆਪਾਂ ਕਿਸੇ ਵੀਰ ਨੇ।
ਹਾਂਜੀ, ਠੀਕ ਹੈ ਜੀ,
ਥੱਲੇ ਲੋਨ ਨਹੀਂ ਹੁੰਦਾ, ਉੱਤੇ ਲੋਨ ਕਰਾ ਦਿੰਨੇ।
ਠੀਕ ਹੈ ਜੀ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਮੈਟ ਵਗੈਰਾ ਲੱਗਿਆ ਹੋਇਆ ਹਨਾ, ਛਤਰੀ ਵਗੈਰਾ ਜਮਾ ਓਕੇ ਹੈ ਤੇ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ, ਅੱਸੀ ਪਰਸੈਂਟ ਇਹਦੇ ਟਾਇਰ ਪਏ ਹਨਾ।
ਹਾਂ, ਅੱਸੀ ਨਹੀਂ ਪਏ ਬਾਈ, ਵੱਧ ਪਏ, ਅੱਸੀ ਪਚਾਸੀ ਪੈਸੇ ਪਏ ਆ।
ਹਾਂਜੀ, ਤੇ ਅੱਗੇ ਆ ਜਾਂਦੇ ਜੀ ਆਪਣਾ ਫਾਰਮ ਟਰੈਕ ਜੀ।
ਨਾਲ ਦੇ ਟਾਇਰ ਆ ਇਹਦੇ।
ਹਾਂਜੀ,
ਅੱਗੇ ਆ ਗਿਆ ਫਾਰਮ ਦੋ ਹਜ਼ਾਰ ਸੱਤ ਮਾਡਲ, ਕਾਪੀ ਅੱਠ ਦੀ, ਡਬਲ ਕਲੱਚ ਦਾ।
ਠੀਕ ਹੈ ਜੀ,
ਪਿਛਲੇ ਟਾਇਰ ਹੈਗੇ ਅੱਸੀ ਪਚਾਸੀ ਪੈਸੇ, ਅਗਲੇ ਵੀ ਅੱਸੀ ਪਚਾਸੀ ਪੈਸੇ।
ਠੀਕ ਹੈ ਜੀ,
ਠੀਕ ਹੈ, ਡਬਲ ਕਲੱਚ ਦਾ ਪੂਰਾ ਸੋਹਣਾ ਟਰੈਕਟਰ ਹੈ, ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ, ਦੇਣਾ ਦੋ ਲੱਖ ਪੈਂਹਠ ਹਜ਼ਾਰ ਦਾ।
ਠੀਕ ਹੈ ਜੀ।
ਹਾਂ,
ਅੱਗੇ ਆ ਜਾਂਦਾ ਜੀ ਇੰਡੋ ਫਾਰਮ।
ਇੰਡੋ ਫਾਰਮ ਬਾਈ ਮਾਡਲ ਹੈ, ਇਹਦੀ ਚਾਰ ਲੱਖ ਸੱਤਰ ਹਜ਼ਾਰ ਰੁਪਏ ਕੀਮਤ ਹੈ।
ਹਾਂਜੀ।
ਸੋਲਾਂ ਸੋਲਾਂ ਦੇ ਟਾਇਰਾਂ ਚ ਆ ਗਿਆ।
ਹਾਂਜੀ।
ਠੀਕ ਹੈ, ਪੂਰਾ ਸੋਹਣਾ ਟਰੈਕਟਰ, ਇੱਥੋਂ ਤੋਂ ਲੈ ਕੇ ਉੱਥੋਂ ਤੱਕ ਪੂਰਾ, ਭੱਠੀ ਤੋਂ ਰੰਗ ਵੀ ਨਹੀਂ ਮੱਚਿਆ ਹਜੇ, ਪੁੱਠੀ ਤੋਂ ਵੀ ਰੰਗ ਨਹੀਂ ਮੱਚਿਆ ਟਰੈਕਟਰ ਦਾ।
ਹਾਂਜੀ, ਤੁਸੀਂ ਹਾਂਜੀ
ਠੀਕ ਹੈ, ਨਾਲ ਦੇ ਟਾਇਰ ਪਏ ਨੇ ਪਚਾਨਵੇਂ ਪੈਸੇ ਟਰੈਕਟਰ ਦੇ, ਤੇ ਨੌ ਸੌ ਘੰਟਾ ਹੀ ਆ ਚੱਲਿਆ।
ਹਾਂਜੀ। ਤੇ ਬਾਕੀ ਤੁਸੀਂ ਹਾਂਜੀ, ਬਾਕੀ ਇਹਦੀ ਕੰਡੀਸ਼ਨ ਵਗੈਰਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਹੈ ਤੇ ਲਾਈਟਾਂ ਵੀ ਦੇਖ ਸਕਦੇ ਹੋ, ਕਿੰਨੀਆਂ ਸੋਹਣੀਆਂ ਲਾਈਟਾਂ ਲੱਗੀਆਂ ਹਨਾ। ਤੇ ਅੱਗੇ ਆ ਜਾਂਦਾ ਜੀ ਆਪਣੇ ਅੱਠ ਸੌ ਪਚਵੰਜਾ।
ਹਾਂ,
ਠੀਕ ਹੈ ਜੀ। ਹਾਂਜੀ ਬਾਈ ਜੀ।
ਆ ਹੈਗਾ ਦੋ ਹਜ਼ਾਰ ਵੀਹ ਮਾਡਲ, ਚਾਰ ਲੱਖ ਸੱਠ ਛੇ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ।
ਹਾਂਜੀ, ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਰੇਡੀਅਲ ਟਾਇਰ ਪਵਾਏ ਹੋਏ ਆ ਹਨਾ ਜੀ।
ਹਾਂ, ਸ਼ੌਂਕੀ ਪਵਾਏ, ਪਿਛਲੇ ਟਾਇਰ ਨਾਲ ਦੇ ਨੇ।
ਹਾਂਜੀ। ਹਾਂਜੀ,
ਪੂਰਾ ਸੋਹਣਾ ਟਰੈਕਟਰ ਹੈ, ਦੇਣਾ ਛੇ ਲੱਖ ਦਸ ਹਜ਼ਾਰ ਦਾ।
ਠੀਕ ਹੈ ਜੀ। ਤੇ ਬਾਕੀ ਤੁਸੀਂ ਕੰਡੀਸ਼ਨ ਵਗੈਰਾ ਇਹਦੀ ਵੀ ਚੈੱਕ ਕਰ ਸਕਦੇ ਹੋ। ਅੱਗੇ ਆ ਜਾਂਦਾ ਨੌ ਸੌ ਤਰੇਹਠ।
ਹਾਂ, ਅਠਾਰਾਂ ਮਾਡਲ ਹੈ, ਪੰਜ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ।
ਹਾਂਜੀ।
ਵੱਡੇ ਡੈਕ ਲੱਗਿਆ, ਵੱਡੀ ਛਤਰੀ ਲੱਗੀ ਆ, ਨਾਲ ਦੇ ਟਾਇਰ ਪਏ ਨੇ।
ਹਾਂ, ਬਾਬੇ ਦੇ ਡੈਕ ਲੱਗੇ ਆ ਜੀ।
ਹਾਂ
ਬਾਕੀ ਤੁਸੀਂ ਦੇਖ ਸਕਦੇ ਹੋ ਅੱਗੇ ਸੰਗਲੀ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਨਾ।
ਹਾਂ,
ਤੇ ਇੱਧਰ ਆ ਜਾਂਦਾ ਜੀ ਸੋਨਾਲੀਕਾ ਸੱਤ ਸੌ ਪੰਜਾਹ।
ਆ ਦੇਣਾ ਬਾਈ ਪੰਜ ਲੱਖ ਤੇ ਸੱਠ ਹਜ਼ਾਰ ਰੁਪਏ ਦਾ।
ਠੀਕ ਹੈ ਜੀ। ਅੱਗੇ ਆ ਜਾਂਦਾ ਸੋਨਾਲੀਕਾ ਸੱਤ ਸੌ ਪੰਜਾਹ, ਦੇਖ ਸਕਦੇ ਹੋ ਇਹਦੇ ਵੀ ਰੇਡੀਅਲ ਟਾਇਰ ਹੈ।
ਪਾਵਰ ਪਲੱਸ ਟਾਇਰ ਹੈ, ਪੂਰਾ ਸੋਹਣਾ ਟਰੈਕਟਰ ਹੈ, ਸੋਲਾਂ ਟਾਇਰ ਹੈ, ਵੇਟ ਬੂਟ ਲੱਗੇ ਇਹਦੇ, ਪੂਰਾ ਵਧੀਆ ਟਰੈਕਟਰ ਹੈ, ਉੱਨੀ ਮਾਡਲ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਵੇਟ ਵਗੈਰਾ ਇੱਕ ਵਾਰੀ ਦਿਖਾ ਦਿਓ, ਕੈਮਰਾਮੈਨ ਨੂੰ ਕਹੂੰਗਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਕਿੰਨੀ ਸੋਹਣੀ ਹੈ ਨਾ, ਤੇ ਰੇਡੀਅਲ ਟਾਇਰ ਪਵਾਏ ਹੋਏ ਆ। ਹਾਂਜੀ ਬਾਈ ਜੀ। ਤੇ ਅੱਗੇ ਆ ਜਾਂਦਾ ਜੀ ਸੋਨਾਲੀਕਾ ਡੀ I ਪੈਂਤੀ।
ਆ ਪੰਜ ਲੱਖ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ, ਦੇਣਾ ਬਾਈ ਪੰਜ ਲੱਖ ਤੇ ਦਸ ਹਜ਼ਾਰ ਦਾ।
ਠੀਕ ਹੈ ਜੀ। ਅੱਗੇ ਆ ਜਾਂਦਾ ਸੋਨਾਲੀਕਾ ਡੀ I ਪੈਂਤੀ, ਹਨਾ ਜੀ?
ਇੱਕੀ ਮਾਡਲ, ਨਾਲ ਦੇ ਟਾਇਰ ਮਗਰਲੇ, ਪੂਰਾ ਸੋਹਣਾ ਟਰੈਕਟਰ, ਅਗਲੇ ਬੰਦੇ ਨੇ ਨਵੇਂ ਪਵਾਤੇ ਸੀ।
ਹਾਂਜੀ ਹਾਂਜੀ। ਤੇ ਇਹਦੀ ਕੀਮਤ ਹੈਗੀ ਚਾਰ ਲੱਖ ਸੱਠ ਹਜ਼ਾਰ ਜੀ, ਹਨਾ ਜੀ?
ਹਾਂ,
ਤੇ ਬਈ ਇਹ ਕਿੰਨੇ ਕੁ ਦੇ ਚ ਦੇ ਦੋਗੇ ਜੀ?
ਆ ਚਾਰ ਲੱਖ ਤੇ ਤੀਹ ਹਜ਼ਾਰ ਦਾ।
ਠੀਕ ਹੈ ਜੀ।
ਹੂੰ
ਬਾਕੀ ਤੁਸੀਂ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਸੀਟਾਂ ਤੋਂ ਹਜੇ ਕਵਰ ਵੀ ਨਹੀਂ ਲਏ ਹਨਾ, ਇੰਨੀ ਸਫਾਈ ਹੈ ਟਰੈਕਟਰ ਦੀ।
ਹਾਂ,
ਅੱਗੇ ਆ ਜਾਂਦਾ ਜੀ ਸਵਰਾਜ ਅੱਠ ਸੌ ਜੀ।
ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਡਿਮਾਂਡ ਆ। ਅਗਲੇ ਟਾਇਰ ਨਵੇਂ ਆ, ਪਿਛਲੇ ਹੈਗੇ ਚਾਲੀ ਪੰਤਾਲੀ ਪੈਸੇ।
ਹਾਂਜੀ,
ਠੀਕ ਹੈ, ਕਿਰਲੋਸਕਰ ਦਾ ਇੰਜਣ ਹੈ ਇਹਦਾ।
ਠੀਕ ਹੈ ਜੀ।
ਹਾਂ
ਕਿਰਲੋਸਕਰ ਦਾ ਇੰਜਣ ਹੈ ਜੀ। ਬਾਕੀ ਤੁਸੀਂ ਕੰਡੀਸ਼ਨ ਵਗੈਰਾ ਚੈੱਕ ਕਰ ਹੀ ਸਕਦੇ ਹੋ।
ਹਾਂ
ਅੱਗੇ ਆ ਜਾਂਦਾ ਸੋਨਾਲੀਕਾ ਸੱਤ ਸੌ ਪੰਜਾਹ ਜੀ। ਹਾਂਜੀ ਹਾਂਜੀ
ਹਾਂ, ਪੰਜਾਬ ਦਾ ਨੰਬਰ ਹੈ, ਛੀ ਰੀ ਹੈ, ਡਬਲ ਕਲੱਚ ਹੈ।
ਹਾਂਜੀ
ਪੰਜ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਹੈ, ਦੇਣਾ ਦੋ ਲੱਖ ਤੇ ਤੀਹ ਹਜ਼ਾਰ ਦਾ।
ਹਾਂਜੀ। ਠੀਕ ਹੈ ਜੀ। ਦੋ ਹਜ਼ਾਰ ਇੱਕ ਮਾਡਲ ਟਰੈਕਟਰ ਹੈ ਨਾ ਜੀ?
ਹਾਂ, ਡਬਲ ਕਲੱਚ ਦਾ ਬਹੁਤ ਸੋਹਣਾ ਟਰੈਕਟਰ ਹੈ,
ਠੀਕ। ਹਾਂਜੀ, ਬਾਕੀ ਕੰਡੀਸ਼ਨ ਤੁਹਾਡੇ ਮੂਹਰੇ ਹੈ ਜੀ, ਦੇਖ ਸਕਦੇ ਹੋ।
ਚਾਰੇ ਟਾਇਰ ਨਵੇਂ।
ਠੀਕ ਹੈ ਜੀ। ਤੇ ਅੱਗੇ ਆ ਜਾਂਦਾ ਡੀ I ਸੱਤ ਸੌ ਪੰਜਾਹ ਜੀ, ਤੇ ਇਹਦੇ ਵੀ ਦੇਖ ਸਕਦੇ ਹੋ ਰੇਡੀਅਲ ਟਾਇਰ ਹੈ।
ਹਾਂ,
ਠੀਕ ਹੈ ਜੀ। ਬਾਕੀ ਕੰਡੀਸ਼ਨ ਵਗੈਰਾ ਬਿਲਕੁਲ ਓਕੇ ਹੈ। ਬਈ ਇਹਦੀ ਕੀਮਤ ਤੇ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਇਹਦੀ ਕੀਮਤ ਚਾਰ ਲੱਖ ਅੱਸੀ ਹਜ਼ਾਰ ਆ, ਦੇਣਾ ਬਾਈ ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦਾ।
ਹਾਂਜੀ, ਸੱਠ ਹਜ਼ਾਰ ਰੁਪਏ ਦਾ ਹਨਾ।
ਹਾਂ
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਜਮਾ ਓਕੇ ਹਨਾ, ਨਵੇਂ ਵਰਗੇ ਪਿਆ।
ਹੂੰ
ਅੱਗੇ ਦੇਖ ਦੇਖ ਸਕਦੇ ਹੋ ਤੁਸੀਂ ਡੀ I ਪੈਂਤੀ ਸੋਨਾਲੀਕਾ ਜੀ। ਹਾਂਜੀ
ਆ ਹੈਗਾ ਬਈ ਯਾਰ ਦੋ ਹਜ਼ਾਰ ਸੱਤ ਮਾਡਲ, ਇਹਦੀ ਕੀਮਤ ਦੋ ਲੱਖ ਪੈਂਹਠ ਹਜ਼ਾਰ, ਡਬਲ ਕਲੱਚ ਦਾ, ਤੇ ਆ ਦੇ ਦਾਂਗੇ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦਾ।
ਹਾਂਜੀ ਹਾਂਜੀ ਹਾਂਜੀ। ਚੰਗਾ ਜੀ ਸੂਏ ਦੇ। ਹਾਂਜੀ ਹਾਂਜੀ ਬਾਈ ਜੀ। ਤੇ ਇੱਧਰ ਆ ਜਾਂਦਾ ਸੋਨਾਲੀਕਾ ਡੀ I ਸੱਤ ਸੌ ਪੰਜਾਹ ਹਨਾ, ਕੰਡੀ ਚੌਦਾਂ ਮਾਡਲ ਹੈ ਜੀ ਹਨਾ।
ਚੌਦਾਂ ਮਾਡਲ, ਚਾਰੇ ਟਾਇਰ ਨਵੇਂ, ਅਗਲੇ ਪੋਲੋ ਦੇ, ਪਿਛਲੇ ਜੇਕੇ ਦੇ।
ਹਾਂਜੀ,
ਚਾਰ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਆ, ਪੂਰੇ ਚਾਰ ਦਾ ਦੇ ਦਾਂਗੇ।
ਠੀਕ ਹੈ ਜੀ। ਬਾਕੀ ਤੁਸੀਂ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਜੇ ਹਾਂਜੀ ਹਾਂਜੀ, ਜੇ ਕਿਸੇ ਵੀ ਬਾਈ ਨੇ ਟਰੈਕਟਰ ਲੈਣੇ ਹੋਣ ਤਾਂ ਆਪਾਂ ਸਕਰੀਨ ਦੇ ਉੱਤੇ ਇਹਨਾਂ ਦਾ ਨੰਬਰ ਦੇ ਦਾਂਗੇ।
ਇੱਥੋਂ ਲੈ ਕੇ ਪਿੱਛੋਂ ਤੱਕ ਸਾਰਾ ਟਰੈਕਟਰ ਜੈਨੂਅਨ ਹੈ।
ਬਾਈ, ਇੱਕ ਵਾਰੀ ਨੰਬਰ ਬੋਲ ਦਿਓ ਜੀ।
ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਜ਼ੀਰੋ ਦੋ, ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਜ਼ੀਰੋ ਦੋ ਆ ਨੰਬਰ।
ਹਾਂਜੀ ਹਾਂਜੀ। ਤੇ ਆਪਾਂ ਸਕਰੀਨ ਦੇ ਉੱਤੇ ਵੀ ਤੁਹਾਨੂੰ ਨੰਬਰ ਦੇ ਦਾਂਗੇ, ਤੇ ਜੇ ਕਿਸੇ ਵੀ ਬਾਈ ਨੇ ਕੋਈ ਵੀ ਟਰੈਕਟਰ ਇਹਦੇ ਵਿੱਚ ਪਸੰਦ ਆਉਂਦਾ, ਜ਼ਰੂਰ ਇੱਕ ਵਾਰ ਬਾਈ ਨੂੰ ਹਾਂਜੀ, ਲੋਨ ਵੀ ਕਰਾ ਦਿੰਦੇ ਟਰੈਕਟਰ ਦੇ ਉੱਤੇ, ਤੇ ਪਰ ਬਾਈ ਨੂੰ ਕਾਲ ਕਰਕੇ ਜ਼ਰੂਰ ਇੱਕ ਵਾਰੀ ਟਰੈਕਟਰ ਬਾਰੇ ਪੁੱਛਤਾਛ ਕਰ ਲਿਓ।
ਲੋਨ ਵੀ ਕਰਾ ਦਿੰਨੇ ਆਪਾਂ ਕਿਸੇ ਨੂੰ।
ਮਿਲਦੇ ਅਗਲੀ ਵੀਡੀਓ ਦੇ ਵਿੱਚ।
ਤੇ ਜਿਹਨੇ ਲੈਣਾ ਟਰੈਕਟਰ ਫੋਨ ਉਹੀ ਕਰਨ, ਸਵਾਦ ਲੈਣ ਵਾਲੇ ਫੋਨ ਨਾ ਕਰਨ ਵੀ।
ਹਾਂਜੀ।
ਟਾਈਮ ਅੱਗੇ ਘੱਟ ਹੁੰਦਾ, ਕੰਮ ਹੋਰ ਵੀ ਬਥੇਰੇ ਹੁੰਦੇ।
ਹਾਂਜੀ, ਤੇ ਮਿਲਦੇ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।